ਅੱਜ ਐਸਾ ਵਿਸ਼ਾ ਆਇਆ ਜਿਹਦੀ ਵਜ੍ਹਾ ਕਰਕੇ ਅੱਜ ਦੇ ਦਿਨ ਹੀ ਕੀਤਾ, ਨਹੀਂ ਤਾਂ ਤੁਹਾਡੀ ਵੀ ਛੁੱਟੀ ਖਰਾਬ ਨਾ ਕਰਦੇ। ਜਿਹੜੇ ਦੰਗੇ ਹੁੰਦੇ ਆ, ਉਹ ਦੰਗੇ ਹੁੰਦੇ ਆ ਦੋਨਾਂ ਸਾਈਡ ਤੋਂ ਤਿਆਰੀ ਨਾਲ, ਔਰ ਇਹ ਮੁਗਲਾਂ ਨੇ ਵੀ ਨਹੀਂ ਕਰਵਾਏ, ਅੰਗਰੇਜ਼ ਕਰਾਉਂਦੇ ਹੁੰਦੇ ਸੀ। ਅੰਗਰੇਜ਼ਾਂ ਤੋਂ ਬਾਅਦ ਅਗਰ ਕੋਈ ਦੰਗਾ ਫਸਾਦ, ਜਿਹਨੂੰ ਅਸੀਂ ਨਸਲਕੁਸ਼ੀ ਕਹਿ ਸਕਦੇ ਹਾਂ, ਹੋਇਆ ਤਾਂ ਉਹ ਚੁਰਾਸੀ 'ਚ ਹੋਇਆ ਔਰ ਸਿੱਖਾਂ ਤੇ ਹੋਇਆ। ਸਿੱਖਾਂ ਤੇ ਕੌਣ? ਖਾਲਸਾ। ਵੈਸੇ ਤਾਂ ਇੱਥੇ ਨਾਰਦਰਨ ਇੰਡੀਆ 'ਚ ਤਾਂ ਪਹਿਲਾਂ ਹਰ ਘਰ ਦਾ ਬੜਾ ਬੱਚਾ ਗੁਰੂ ਨੂੰ ਦਿੱਤਾ ਜਾਂਦਾ ਸੀ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਦੀ ਅਗਰ ਸ਼ਹਾਦਤ ਨਾ ਹੁੰਦੀ ਤਾਂ ਇੱਥੇ ਅੱਲਾਹੂ ਅਕਬਰ ਹੀ ਹੋਣਾ ਸੀ, ਹੋਰ ਕੋਈ ਨਹੀਂ ਸੀ ਹੋਣਾ। ਇਸ ਕਰਕੇ ਇਹ ਮਹੱਤਵ ਸੀ ਹਰ ਹਿੰਦੂ ਪਰਿਵਾਰ 'ਚ ਵੀ, ਵੈਸੇ ਵੀ। ਔਰ ਕੋਈ ਜਾਤੀ, ਧਰਮ ਜਾਂ ਵਰਗ ਦੀ ਗੱਲ ਨਹੀਂ ਸੀ, ਕੋਈ ਊਚ ਨੀਚ ਦੀ ਗੱਲ ਨਹੀਂ ਸੀ। ਔਰ ਉਹ ਜਿਹੜਾ ਖਾਲਸਾ ਦਾ ਨਿਰਮਾਣ ਹੋਇਆ, ਉਹ ਦੇਸ਼, ਧਰਮ ਤੇ ਕੌਮ ਦੇ ਲਈ ਹੋਇਆ, ਜ਼ੁਲਮ ਦੇ ਖਿਲਾਫ ਸੰਘਰਸ਼ ਕਰਨ ਦੇ ਲਈ ਹੋਇਆ। ਉਸ ਖਾਲਸਾ ਤੇ ਜ਼ੁਲਮ ਕਰਨਾ ਉਹ ਦੇਸ਼ ਦਾ ਨੁਕਸਾਨ ਸੀ, ਪਰ ਆਪਣੇ ਸਿਆਸੀ ਹਿੱਤ ਸਾਧਣ ਲਈ ਲੋਕਾਂ ਨੇ ਇਹ ਕੰਮ ਕੀਤਾ। ਉਹ ਦੇਸ਼ ਦਾ ਨੁਕਸਾਨ ਸੀ, ਪਰ ਆਪਣੇ ਸਿਆਸੀ ਹਿੱਤ ਸਾਧਣ ਲਈ ਲੋਕਾਂ ਨੇ ਇਹ ਕੰਮ ਕੀਤਾ। ਮੈਂ ਰਾਜੀਵ ਗਾਂਧੀ ਦੀ ਇੱਕ ਗੱਲ 'ਚ ਪ੍ਰਸ਼ੰਸਾ ਕਰੂੰਗਾ ਕਿ ਉਹਨਾਂ ਨੇ ਉਸ ਵੇਲੇ ਸੱਚ ਬੋਲਿਆ। ਉਹਨਾਂ ਨੇ ਕੀ ਕਿਹਾ ਕਿ ਜਦੋਂ ਬੜਾ ਪੇੜ ਗਿਰਦਾ ਤਾਂ ਧਰਤੀ ਹਿਲਦੀ ਆ। ਉਹਦਾ ਮਤਲਬ ਕੀ ਸੀ? ਇਹੀ ਸੀ ਕਿ ਉਹ ਕਾਂਗਰਸ ਦਾ ਗਵਰਨਮੈਂਟ ਸਪਾਂਸਰਡ
ਨਹੀਂ ਤਾਂ ਦੰਗੇ ਹੁੰਦੇ ਆ, ਜਿਵੇਂ ਗੁਜਰਾਤ ਦੇ ਦੰਗੇ ਹੋਏ, ਉਹ ਕਿਸ ਤਰ੍ਹਾਂ ਹੋਏ? ਇੱਕ ਸੌ ਪਝੱਤਰ ਤੋਂ ਜ਼ਿਆਦਾ ਲੋਕ ਗੋਲੀ ਦਾ ਸ਼ਿਕਾਰ ਹੋਏ ਪੁਲਿਸ ਦਾ। ਇੱਥੇ ਕੋਈ ਗੋਲੀ ਨਹੀਂ ਚੱਲੀ, ਕਿਸੇ ਨੇ ਰੋਕਿਆ ਨਹੀਂ। ਔਰ ਦੂਸਰਾ, ਮੁਕੱਦਮੇ ਹੀ ਨਹੀਂ ਦਰਜ ਹੋਏ ਬਹੁਤ ਲੰਬਾ ਸਮਾਂ। ਔਰ ਉਸ ਤੋਂ ਬਾਅਦ ਕਿਸੇ ਕਿੰਨੀਆਂ ਸਰਕਾਰਾਂ ਰਹੀਆਂ, ਸਿੱਖ ਪ੍ਰਧਾਨ ਮੰਤਰੀ ਰਿਹਾ।
ਔਰ ਉਸ ਤੋਂ ਬਾਅਦ ਕਿਸੇ ਕਿੰਨੀਆਂ ਸਰਕਾਰਾਂ ਰਹੀਆਂ, ਸਿੱਖ ਪ੍ਰਧਾਨ ਮੰਤਰੀ ਰਿਹਾ, ਸਿੱਖ ਰਾਸ਼ਟਰਪਤੀ ਰਿਹਾ, ਉਹ ਵੀ ਇਨਸਾਫ ਨਹੀਂ ਦਵਾ ਪਾਏ, ਕਿਉਂਕਿ ਉਹਨਾਂ ਤੋਂ ਡਰਦੇ ਸੀ। ਇੱਥੇ ਤਾਂ ਨੌਕਰੀ ਕਰਨ ਆਉਂਦੇ ਆ ਲੋਕ ਰਾਜਨੀਤੀ 'ਚ। ਇਸ ਕਰਕੇ ਨਰਿੰਦਰ ਮੋਦੀ ਜੀ ਆਏ, ਆਉਣ ਤੋਂ ਬਾਅਦ ਇਹਨਾਂ ਨੇ ਦੁਬਾਰਾ ਸਿੱਟ ਬਣਾਈ, ਜੇਲ੍ਹ 'ਚ ਚਲੇ ਗਏ। ਔਰ ਬਹੁਤ ਸਾਰੇ ਕਾਂਗਰਸੀ, ਜਿਸ ਤਰ੍ਹਾਂ ਹੁਣ ਕਮਲਨਾਥ ਆ, ਉਹਨੂੰ ਕਈ ਵਾਰ ਸੀਐਮ ਬਣਾਤਾ ਇਹਨਾਂ ਨੇ, ਬਾਕੀ ਲੋਕ ਵੀ ਸੀ, ਜਗਦੀਸ਼ ਟਾਈਟਲਰ ਸੀ, ਉਸ ਤੋਂ ਬਾਅਦ ਵੀ ਐਮਪੀ ਬਣਾਏ ਕਾਂਗਰਸ ਨੇ। ਔਰ ਮੈਂ ਤਾਂ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਜਿਹੜੇ ਲੋਕ ਸਾਡੇ ਕਾਂਗਰਸ ਦੇ ਨਾਲ ਲੱਗ ਜਾਂਦੇ ਆ, ਉਹ ਕਿਉਂ ਲੱਗਦੇ ਆ ਔਰ ਸਾਡੀ ਗੈਰਤ ਕਿੱਥੇ ਚਲੀ ਗਈ। ਤੇ ਇਹਨਾਂ ਨੇ ਜਿਸ ਤਰ੍ਹਾਂ ਕੀਤਾ, ਉਹਨਾਂ ਲੋਕਾਂ ਨੂੰ ਵਜ਼ੀਰ ਬਣਾਇਆ, ਸਨਮਾਨਿਤ, ਨਸਲ ਕੁਸ਼ੀ ਕੀਤੀ, ਸੌਰੀ ਬੋਲ ਗਿਆ, ਗੌਰ ਸੀ ਸਜ਼ਾਵਾਂ ਮਿਲ। ਜਿੰਨਾ ਸਮਾਂ ਲਗਾਵਾਂਗੇ, ਹੁਣ ਚਾਲੀ ਸਾਲ ਹੋ ਗਏ ਤੇ ਸਜ਼ਾਵਾਂ ਪੂਰੀਆਂ ਤਾਂ ਕਿਸੇ ਨੂੰ ਮਿਲਣੀਆਂ ਨਹੀਂ। ਫਿਰ ਵੀ ਜੋ ਸਾਡੀ ਸਰਕਾਰ ਕਰ ਸਕਦੀ ਆ, ਜੋ ਪ੍ਰਧਾਨ ਮੰਤਰੀ ਜੀ ਕਰ ਸਕਦੇ ਆ, ਸਾਡੀ ਪਾਰਟੀ ਦੀ ਸੋਚ ਆ ਇਹ, ਅਸੀਂ ਉਹੀ ਕਰਦੇ ਹਾਂ। ਔਰ ਸਾਨੂੰ ਕਈ ਅੰਦੋਲਨ ਐਸੇ ਵੀ ਕੀਤੇ ਗਏ ਯੋਜਨਾਬੱਧ ਤਰੀਕੇ ਨਾਲ ਕਿ ਸਾਨੂੰ ਸਿੱਖ ਵਿਰੋਧੀ ਦਿਖਾਇਆ ਜਾ ਸਕੇ, ਸਾਨੂੰ ਪੰਜਾਬ ਵਿਰੋਧੀ ਦਿਖਾਇਆ ਜਾ ਸਕੇ। ਆ ਹੁਣ ਜਗਦੀਸ਼ ਟਾਈਟਲਰ ਤੇ ਜਿਹੜੇ ਦੋਸ਼ ਤੈਅ ਹੋ ਗਏ ਨੇ, ਉਹਦਾ ਸਿੱਧਾ ਮਤਲਬ ਆ ਕਿ ਉਹਨੂੰ ਸਜ਼ਾ ਤਾਂ ਹੋਣੀ ਆ, ਨਹੀਂ ਤਾਂ ਦੋਸ਼ ਹੀ ਨਹੀਂ ਤੈਅ ਹੁੰਦੇ ਇੰਨੀ ਦੇਰ ਬਾਅਦ। ਔਰ ਇਹ ਪੂਰੀ ਸਾਡੀ ਸਰਕਾਰ ਨੇ ਔਰ ਸਾਡੀ ਪਾਰਟੀ ਨੇ ਕਿ ਉਹਨਾਂ ਲੋਕਾਂ ਨੂੰ ਸਜ਼ਾ ਮਿਲੇ ਤੇ ਜਿਹੜੀ ਸਾਡੀ ਕੌਮ ਆ ਸਿੱਖ ਖਾਲਸਾ, ਉਹਨਾਂ ਨੂੰ ਇਹ ਲੱਗੇ ਕਿ ਦੇਸ਼ ਸਾਡਾ। ਨਹੀਂ ਤਾਂ ਅਫਗਾਨਿਸਤਾਨ 'ਚ ਪੰਜ ਲੱਖ ਸਿੱਖ ਸੀ, ਅੱਜ ਪੰਜ ਕੀ ਰਹਿ ਗਏ ਆ। ਔਰ ਇਸੇ ਤਰ੍ਹਾਂ ਪਾਕਿਸਤਾਨ 'ਚ ਬਹੂ ਬੇਟੀਆਂ ਨੂੰ ਅਗਵਾ ਕਰ ਲੈਂਦੇ ਆ ਔਰ ਉਹਨਾਂ ਨੂੰ ਇਸਲਾਮ ਕਬੂਲ ਕਰਵਾ ਲੈਂਦੇ ਆ, ਉਹਨਾਂ ਨਾਲ ਨਿਕਾਹ ਕਰਵਾ ਲੈਂਦੇ ਆ। ਇਹ ਜਿਹੜੇ ਕੰਮ ਹੋ ਰਹੇ ਆ, ਇੱਥੇ ਹਿੰਦੁਸਤਾਨ ਹੀ ਸਾਡਾ ਆਪਣਾ ਮੁਲਕ ਆ ਔਰ ਇਹਦੇ 'ਚ ਵੀ ਦੋਸ਼ੀਆਂ ਨੂੰ ਸਜ਼ਾ ਨਾ ਮਿਲੇ ਤਾਂ ਇਹ ਬਹੁਤ ਬੜਾ ਕਲੰਕ ਆ, ਸਾਡੇ ਲੋਕਤੰਤਰ ਤੇ ਕਲੰਕ ਆ ਇਹ। ਇਸ ਕਰਕੇ ਸਾਡੀ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਆ। ਮੈਂ ਤਾਂ ਇਹ ਕਹੂੰਗਾ ਜੇ ਕਿਸੇ ਹੋਰ ਕੋਲ ਵੀ ਸਬੂਤ ਹੋਣ ਉਸ ਵੇਲੇ ਦੇ, ਉਹ ਲੈ ਕੇ ਪੇਸ਼ ਹੋ ਸਕਦੇ ਆ, ਜਾ ਸਕਦੇ ਆ। ਇਸ ਵੇਲੇ ਐਸਾ ਨਹੀਂ ਹੈ ਕਿ ਮੁਕੱਦਮੇ ਦਰਜ ਨਾ ਹੋਣ ਜਾਂ ਜਾਂਚ ਨਾ ਹੋਵੇ, ਹੋਏਗੀ ਹੋਏਗੀ। ਔਰ ਉਸ ਤੋਂ ਬਾਵਜੂਦ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਕਿ ਆਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਸਿਆਸੀ ਹਿੱਤਾਂ ਤੋਂ ਪ੍ਰੇਰਿਤ ਨੇ। ਕਿਸ ਤਰ੍ਹਾਂ ਕਿ ਭਾਈ ਤੁਸੀਂ ਇੱਕ ਵਾਰ ਵੀ ਪ੍ਰਸ਼ੰਸਾ ਨਹੀਂ ਕਰ ਸਕਦੇ ਕਿ ਅੱਛਾ ਕੰਮ ਹੋ ਗਿਆ। ਜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰ ਰਹੇ ਆ, ਜਦੋਂ ਕਿ ਇਤਿਹਾਸਕਾਰ ਇਹ ਕਹਿੰਦੇ ਆ ਕਿ ਜੇ ਇਹਨਾਂ ਨੂੰ ਸੌ ਸਾਲ ਹੋਰ ਨਾ ਯਾਦ ਕੀਤਾ ਜਾਂਦਾ ਤਾਂ ਲੋਕਾਂ ਨੇ ਕਿਹਾ ਕਰਨਾ ਸੀ ਇਹ ਕਾਲਪਨਿਕ ਕਹਾਣੀ ਆ, ਕਿਉਂਕਿ ਉਹ ਇੰਨੀ ਛੋਟੀ ਉਮਰ 'ਚ ਬੱਚੇ ਜਿਹੜੇ ਆ ਉਹ ਮਾਂ ਦੀ ਗੋਦ ਦਾ ਨਿੱਘ ਮਾਣਦੇ ਆ। ਉਹਨਾਂ ਨੇ ਤਾਂ ਇੰਨਾ ਹੀ ਕਹਿਣਾ ਸੀ ਨਾ, ਇਸਲਾਮ ਕਬੂਲ ਹੈ ਕਬੂਲ ਹੈ, ਬਸ ਹੋਰ ਤਾਂ ਕੁਛ ਨਹੀਂ ਸੀ ਕਹਿਣਾ। ਤੇ ਉਹਨਾਂ ਨੂੰ ਕਿੰਨੇ ਤਸੀਹੇ ਦਿੱਤੇ ਗਏ, ਕਿਸ ਤਰ੍ਹਾਂ ਉਹਨਾਂ ਨੇ ਧਰਮ ਦੇ ਲਈ ਖੜ੍ਹੇ ਰਹੇ, ਤੇ ਉਹ ਆਪਣੇ ਆਪ 'ਚ ਇੱਕ ਮਿਸਾਲ ਆ, ਦੁਨੀਆ 'ਚ ਕਿਤੇ ਨਹੀਂ ਮਿਲਦੀ। ਔਰ ਉਸ ਦੇ ਲਈ ਵੀ ਇਹਨਾਂ ਇਹਨਾਂ ਦੇ ਕੋਲੋਂ ਦੋ ਸ਼ਬਦ ਨਹੀਂ ਨਿਕਲੇ। ਔਰ ਜੇ ਕਰਤਾਰਪੁਰ ਸਾਹਿਬ ਕੋਰੀਡੋਰ, ਮੈਨੂੰ ਪਤਾ ਯਾਦ ਆ, ਬਹੁਤ ਸਾਰੇ ਲੋਕ ਜਿਹੜੇ ਆ ਸੱਤਰ ਸਾਲ ਬਹੱਤਰ ਸਾਲ ਤੋਂ ਅਰਦਾਸਾਂ ਕਰ ਰਹੇ ਸੀ, ਉਹਨਾਂ ਅਰਦਾਸਾਂ ਨੂੰ ਬੂਰ ਪਾਇਆ ਕਿ ਤਾਂ ਨਰਿੰਦਰ ਮੋਦੀ ਜੀ ਨੇ ਪਾਇਆ, ਸਾਡੀ ਸਰਕਾਰ ਨੇ ਪਾਇਆ।
ਕਰਤਾਰਪੁਰ ਸਾਹਿਬ ਕੋਰੀਡੋਰ ਦਾ ਨਿਰਮਾਣ ਕੀਤਾ। ਫਿਰ ਸਿੱਖਾਂ ਸਿੱਖਾਂ ਦੀ ਕਾਲੀ ਸੂਚੀ ਸੀ, ਛੱਤੀ ਛੱਤੀ ਸਾਲ ਤੋਂ ਲੋਕ ਘਰਾਂ 'ਚ ਨਹੀਂ ਸੀ ਆ ਪਾਏ ਆਪਦਿਆਂ 'ਚ, ਔਰ ਉਹਨਾਂ ਦਾ ਇੰਨਾ ਬੜਾ ਕਸੂਰ ਵੀ ਨਹੀਂ ਸੀ। ਉਸ ਵੇਲੇ ਤਾਂ ਸਾਡੀ ਸੈਨਾ 'ਚੋਂ ਵੀ ਕੁਝ ਲੋਕ ਉੱਠ ਕੇ ਖੜੇ ਹੋ ਗਏ ਸੀ, ਤੇ ਜਦੋਂ ਜ਼ੁਲਮ ਕਰੋਗੇ ਤਾਂ ਉਸ ਦਾ ਜਵਾਬ ਤਾਂ ਦੇਣਾ ਹੀ ਹੁੰਦਾ ਨਾ। ਉਹ ਕੋਈ ਕ੍ਰਿਮੀਨਲ ਥੋੜਾ ਸੀ। ਮੋਦੀ ਜੀ ਨੇ ਆ ਕੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਸਾਡਾ ਪਾਰਟਨਰ ਰਿਹਾ, ਉਹਦੇ ਸ਼ਮੂਲੀਅਤ ਰਹੀ ਸਰਕਾਰ 'ਚ, ਇਹਨਾਂ ਨੇ ਕਦੇ ਮੰਗ ਨਹੀਂ ਕੀਤੀ ਕਿ ਕਾਲੀ ਸੂਚੀ ਖਤਮ ਕਰੋ। ਮੋਦੀ ਜੀ ਨੇ ਬਿਨਾਂ ਮੰਗ ਕੀਤੇ ਕਾਲੀ ਸੂਚੀ ਖਤਮ ਕੀਤੀ, ਔਰ ਸਾਨੂੰ ਕਹਿੰਦੇ ਅਸੀਂ ਸਿੱਖ ਵਿਰੋਧੀ ਹਾਂ। ਅੰਦੋਲਨ ਚਲਾ ਕੇ ਵੀ ਐਸੀ ਕੋਸ਼ਿਸ਼ ਕਰਦੇ ਰਹੇ, ਉਸ ਤੋਂ ਅਸੀਂ ਬਚੇ। ਮੈਨੂੰ ਯਾਦ ਆ ਕਿ ਜਦੋਂ ਮੇਰੀ ਫਸਲ ਇਹਨਾਂ ਨੇ ਪੱਟਤੀ ਸਾਰੀ, ਤਾਂ ਮੋਦੀ ਜੀ ਨੇ ਸਪੈਸ਼ਲੀ ਬੁਲਾਇਆ, ਬੁਲਾ ਕੇ ਕੀ ਕਿਹਾ ਕਿ ਇਹਨਾਂ ਤੇ ਨਾ ਲਾਠੀ ਮਾਰਨੀ ਆ, ਨਾ ਇਹਨਾਂ ਦੇ ਡੰਡਾ ਮਾਰਨਾ, ਨਾ ਕੋਈ ਵਿਰੋਧ ਕਰਨਾ, ਨਾ ਹੀ ਆ ਜਿਹੜੇ ਮੁਕੱਦਮੇ ਦਰਜ ਕਰਵਾਏ ਆ, ਮੈਂ ਹਾਈ ਕੋਰਟ 'ਚ ਕੇਸ ਕਰਕੇ ਕਰਵਾਏ ਸੀ। ਅਮਰਿੰਦਰ ਸਿੰਘ ਨੇ ਉਦੋਂ ਕੀਤੇ ਨਹੀਂ, ਕਿਉਂਕਿ ਸਾਰਾ ਕੰਮ ਹੀ ਇਹਦਾ ਕਰਿਆ ਧਰਿਆ ਸੀ ਤੇ ਜਿਹੜਾ ਅੰਦੋਲਨ ਦਾ ਸੀ। ਤੇ ਅਸੀਂ ਉਸ ਵੇਲੇ ਉਹਨਾਂ ਨੇ ਮੈਨੂੰ ਕਿਹਾ ਕਿ ਇਹਨਾਂ ਦੇ ਨਾਲ ਕੁਝ ਵੀ ਇਹੋ ਜਿਹਾ ਨਹੀਂ ਕਰਨਾ, ਤੇ ਇਹ ਬਹੁਤ ਬੜੀ ਗੱਲ ਸੀ, ਉਹਨਾਂ ਦਾ ਬਹੁਤ ਬੜਾ ਮਨ ਸੀ, ਔਰ ਮੈਂ ਵੀ ਕੇਸ ਵਾਪਸ ਲੈ ਲਏ। ਮੈਂ ਕਿਹਾ ਨਹੀਂ ਕਰਨੇ, ਜਦੋਂ ਸਾਡਾ ਲੀਡਰ ਕਹਿ ਰਿਹਾ, ਸਾਡੀ ਪਾਰਟੀ ਦੀ ਸੋਚ ਆ, ਅਸੀਂ ਉਹ ਵਾਪਸ ਲੈ ਲਏ। ਔਰ ਇਸੇ ਤਰ੍ਹਾਂ ਕਿਉਂਕਿ ਉਸ ਵੇਲੇ ਕੁਝ ਲੋਕ ਲੱਗੇ ਹੋਏ ਸੀ ਸਾਨੂੰ ਸਿੱਖ ਵਿਰੋਧੀ ਦਿਖਾਉਣ, ਉਹ ਅੰਦੋਲਨ ਦੀ ਆੜ 'ਚ। ਤੇ ਇਸੇ ਤਰ੍ਹਾਂ ਹੀ ਇਹ ਜਿਹੜੇ ਹੁਣ ਇਹਨਾਂ ਨੂੰ ਸਜ਼ਾਵਾਂ ਦੇਣੀਆਂ ਨੇ, ਟਾਈਟਲਰ ਨੇ ਵੀ ਜੇਲ੍ਹ ਚਲੇ ਜਾਣਾ, ਹੋਰ ਵੀ ਲੋਕ ਜਾਣਗੇ, ਔਰ ਇਹਦੀ ਇਹ ਦੋ ਸ਼ਬਦ ਵੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਨਹੀਂ ਸਕਦੀ ਕਿ ਬਹੁਤ ਅੱਛਾ ਹੋ ਗਿਆ, ਇਹ ਠੀਕ ਹੋ ਗਿਆ। ਤੁਸੀਂ ਲਾਓ ਕਿੰਨੇ ਸਿੱਖਾਂ ਦੇ ਹਿਤੈਸ਼ੀ ਨੇ, ਕਿੰਨੇ ਖਾਲਸਾ ਦੇ ਲਈ ਸਮਰਪਿਤ ਨੇ, ਉਹ ਤਾਂ ਇੱਕ ਪਰਿਵਾਰ ਦੇ ਸਿਆਸੀ ਹਿੱਤਾਂ ਲਈ ਸਮਰਪਿਤ ਨੇ। ਇਸ ਲਈ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ ਡਟ ਕੇ ਖੜੇਗੀ। ਇਸ ਦੇ ਲਈ ਅੱਜ ਪ੍ਰੈਸ ਕਾਨਫਰੰਸ ਕਰਨੀ ਪਈ, ਤੁਹਾਨੂੰ ਇਸ ਕਰਕੇ ਤਕਲੀਫ ਦਿੱਤੀ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇੱਕ ਮੈਸੇਜ ਜਾਣਾ ਚਾਹੀਦਾ। ਇਹ ਮੈਸੇਜ ਵੀ ਨਹੀਂ ਜਾਣ ਦਿੰਦੇ, ਉੱਥੇ ਬੈਠ ਕੇ ਖਿਲਾਫ ਪ੍ਰਚਾਰ ਕਰਦੇ ਰਹਿੰਦੇ ਆ ਪਾਰਟੀ ਦੇ। ਔਰ ਹੁਣ ਅਸੀਂ ਇਸ ਤੋਂ ਬਾਅਦ ਪੰਜਾਬ ਦੇ ਪਿੰਡਾਂ 'ਚ ਵੀ ਨਿਕਲਾਂਗੇ, ਸਭ ਜਗ੍ਹਾ ਜਾਵਾਂਗੇ। ਔਰ ਫਿਰ ਇੱਕ ਗੱਲ ਹੋਰ ਕਹਿੰਦੇ ਆ, ਇਹਨਾਂ ਨੇ ਇੱਕ ਉਹ ਫੜਿਆ ਹੋਇਆ ਕੁਝ ਲੋਕਾਂ ਨੇ, ਮੈਂ ਤਾਂ ਸਮਝਦਾ ਉਹਦੇ ਚੋਂ ਬਹੁਤੇ ਕਾਮਰੇਡ ਨੇ ਔਰ ਕੁਝ ਇਹਨਾਂ ਦੇ ਨਾਲ ਮਿਲੇ ਹੋਏ ਜਿਹੜੇ ਵਿਚਾਰਧਾਰਕ ਲੜਾਈ ਆ, ਉਹ ਅਸਲ 'ਚ ਕੋਈ ਪੰਜਾਬ ਦੀ ਜਾਂ ਕਿਸਾਨਾਂ ਦੀ ਜਾਂ ਕਿਸੇ ਦੀ ਲੜਾਈ ਨਹੀਂ ਲੜ ਰਹੇ ਇਹ ਲੋਕ, ਇਹ ਵਿਚਾਰਧਾਰਾ ਦੀ ਲੜਾਈ ਲੜ ਰਹੇ ਆ, ਤੇ ਉਹ ਉਹਨਾਂ ਨੇ ਸਾਡੇ ਨਾਲ ਲੜਦੇ ਹੀ ਰਹਿਣਾ। ਉਹ ਮੁੱਠੀ ਭਰ ਲੋਕ ਨੇ, ਬਹੁਤ ਜ਼ਿਆਦਾ ਵੀ ਨਹੀਂ ਹੈਗੇ, ਆਮ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ। ਅਸੀਂ ਆਮ ਲੋਕਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਜਾਣਕਾਰੀ ਦੇਵਾਂਗੇ। ਅਸੀਂ ਇਹਨਾਂ ਨੂੰ ਜੀ ਪਿੰਡਾਂ 'ਚ ਨਹੀਂ ਵੜਨ ਦੇਣਾ। ਲਓ ਭਾਈ, ਮੈਂ ਤਾਂ ਪਿੰਡ 'ਚ ਹੀ ਰਹਿੰਦਾ, ਇਹ ਵੀ ਪਿੰਡ 'ਚ ਹੀ ਰਹਿੰਦੇ ਆ, ਇਹ ਵੀ ਪਿੰਡ 'ਚ ਹੀ ਰਹਿੰਦੇ ਆ।
ਤਾਂ ਹੋਰ ਬਾਕੀ ਵੀ ਸਾਰੇ ਇੱਦਾਂ ਹੀ ਨੇ, ਸਾਡੇ ਵਰਗੇ ਨੇ। ਸਾਨੂੰ ਤਾਂ ਜਾਂ ਤਾਂ ਜਾਨ ਤੋਂ ਮਾਰੋਗੇ, ਸਾਨੂੰ ਪਿੰਡਾਂ 'ਚੋਂ ਕਿੱਥੇ ਕੱਢੋਗੇ, ਆਪਦਾ ਘਰ ਛੱਡ ਕੇ ਕਿੱਥੇ ਜਾਣਾ ਅਸੀਂ? ਤਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਇਹ ਕੋਈ ਦੇਸ਼ ਨੂੰ ਜੋੜਨ ਵਾਲੀਆਂ ਗੱਲਾਂ ਨੇ, ਕੋਈ ਏਕਤਾ ਵਾਲੀਆਂ ਗੱਲਾਂ ਨੇ? ਕੋਈ ਦੇਸ਼ ਦੇ ਹਿਤੈਸ਼ੀ ਇੱਦਾਂ ਦੀ ਗੱਲ ਕਰਨਗੇ? ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਇਸ ਕਰਕੇ ਅਸੀਂ ਚੁਰਾਸੀ ਦੀ ਨਸਲਕੁਸ਼ੀ ਦੀ ਵੀ ਤੇ ਬਾਕੀ ਵੀ ਜਿਹੜੇ ਸਿੱਖਾਂ ਦੇ ਉੱਪਰ, ਮਿਨੋਰਟੀਜ਼ ਦੇ ਉੱਪਰ, ਇਹ ਸਾਰੇ ਹੀ ਸਾਡੇ ਆ। ਤੇ ਮੇਰਾ ਖਿਆਲ ਆ ਭਾਰਤੀ ਜਨਤਾ ਪਾਰਟੀ ਜਿੰਨਾ ਗੁਰੂ ਨਾਨਕ ਦੇਵ ਦੀ ਵਿਚਾਰਾਂ ਨੂੰ ਮੰਨਦੀ ਆ, ਉਹਨਾਂ ਦੂਸਰੀਆਂ ਪਾਰਟੀਆਂ 'ਚ ਤਾਂ ਮੈਨੂੰ ਲੱਗਦਾ ਨਹੀਂ ਹੈ। ਜੇ ਪੰਜਾਬੀਆਂ ਦੀ ਕੋਈ ਗੱਲ ਆਉਂਦੀ ਆ ਜਾਂ ਖਾਲਸਾ ਦੀ ਕੋਈ ਗੱਲ ਆਉਂਦੀ ਆ, ਉਸ ਦੇ ਲਈ ਨਹੀਂ ਖੜ੍ਹਦੇ, ਉਹਨੂੰ ਆਪਣੇ ਸਿਆਸੀ ਹਿੱਤਾਂ ਲਈ ਜੋੜਦੇ ਆ। ਤੇ ਆਹ ਹੁਣ ਸੁਖਬੀਰ ਬਾਦਲ ਕੀ ਅਕਾਲੀ ਦਲ ਦਾ ਹਾਲ ਕਰਤਾ, ਪੰਥ ਦੀ ਨੁਮਾਇੰਦਾ ਜਮਾਤ ਸੀ, ਕੀ ਇਹ ਕਰਨਾ ਸੀ? ਜਿੰਨਾ ਨੁਕਸਾਨ ਪੰਜਾਬ ਦਾ, ਪੰਜਾਬੀਆਂ ਦਾ ਆਪਣੇ ਪਰਿਵਾਰ ਨੂੰ ਬਚਾਉਣ ਦੇ ਚੱਕਰ 'ਚ ਸੁਖਬੀਰ ਸਿੰਘ ਬਾਦਲ ਨੇ ਕੀਤਾ, ਉਹ ਕਿਸੇ ਨੇ ਨਹੀਂ ਕੀਤਾ। ਇਸ ਲਈ ਅਸੀਂ ਪੂਰੀ ਪਾਰਟੀ ਦੀ ਤਰਫੋਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਪੰਜਾਬ ਵਾਸੀਆਂ ਨੂੰ ਔਰ ਖਾਲਸਾ ਨੂੰ, ਜਿੱਥੇ ਜਿੱਥੇ ਵੀ ਦੁਨੀਆ 'ਚ ਬੈਠਾ, ਕਿ ਜਿਨ੍ਹਾਂ ਦੀ ਵੀ ਸ਼ਮੂਲੀਅਤ ਰਹੀ ਹੈ ਚੁਰਾਸੀ ਦੀ ਨਸਲਕੁਸ਼ੀ 'ਚ, ਉਹਨਾਂ 'ਤੇ ਚੁਣ ਚੁਣ ਕੇ ਮੁਕੱਦਮੇ ਬਣਾਏ ਜਾਣਗੇ। ਉਹਨਾਂ ਦੀ ਹੋਰ ਵੀ ਕੋਈ ਹੈਗੇ ਸਬੂਤ ਦਿਓ, ਉਹਨਾਂ ਦੀ ਵੀ ਜਾਂਚ ਕਰਾਈ ਜਾਊਗੀ। ਉਹਨਾਂ ਜਿਹੜੇ ਦੋਸ਼ੀ ਨੇ ਉਹਨਾਂ ਦਾ ਸਥਾਨ ਜੇਲ੍ਹ 'ਚ ਹੋਏਗਾ। ਤੇ ਇਹ ਸਾਡੀ ਇੱਕ ਕਮਿਟਮੈਂਟ ਹੈਗੀ ਆ ਪੰਜਾਬੀਆਂ ਦੇ ਨਾਲ, ਖਾਲਸਾ ਦੇ ਨਾਲ। ਤੇ ਜਿਹੜਾ ਖਾਲਸਾ ਦਾ ਨੁਕਸਾਨ ਕਰਦਾ, ਮੈਂ ਸਮਝਦਾ ਉਹ ਦੇਸ਼ ਦਾ ਨੁਕਸਾਨ ਕਰਦਾ। ਤੇ ਇਸ ਲਈ ਇਹ ਕਾਂਗਰਸ ਨੇ ਜਿੰਨਾ ਨੁਕਸਾਨ ਕੀਤਾ, ਔਰ ਅੱਜ ਪੰਜਾਬ ਦੀ ਬਦਕਿਸਮਤੀ ਆ ਕਿ ਕਾਂਗਰਸ ਔਰ ਆਮ ਆਦਮੀ ਪਾਰਟੀ ਆਪਸ 'ਚ ਗਠਬੰਧਨ 'ਚ ਆ, ਇੱਥੇ ਆ ਕੇ ਝਗੜਾ ਕਰਨ ਲੱਗ ਜਾਂਦੇ ਆ। ਆ ਮੇਰਾ ਖਿਆਲ ਆ ਜਿੱਥੇ ਆਪਾਂ ਬੈਠੇ ਆ ਇਹੀ ਚੰਡੀਗੜ੍ਹ ਆ, ਤੇ ਇੱਥੋਂ ਪੰਜ ਕਿਲੋਮੀਟਰ ਜਾ ਕੇ ਇਹ ਇਕੱਠੇ ਅਲੱਗ-ਅਲੱਗ ਹੋ ਜਾਂਦੇ ਆ, ਇੱਥੇ ਆ ਕੇ ਇਕੱਠੇ ਹੋ ਜਾਂਦੇ ਆ, ਜੱਫੀਆਂ ਪਾ ਲੈਂਦੇ ਆ। ਇਹ ਕੀ ਇਹਨਾਂ ਦੀ ਪੰਜਾਬ ਦੇ ਨਾਲ ਸਿੰਸੀਅਰਟੀ ਆ? ਕੀ ਗੱਲ ਹੈ? ਨੂਰਾ ਕੁਸ਼ਤੀ ਖੇਡ ਰਹੇ ਆ, ਇੱਕ ਦੂਜੇ ਦਾ ਵਿਰੋਧ। ਆਪੋਜੀਸ਼ਨ ਦਾ ਰੋਲ, ਮੈਂ ਜਾਖੜ ਸਾਹਿਬ ਨੂੰ ਵੀ ਕਹਿਣਾ ਕਿ ਹੁਣ ਤਕੜੇ ਹੋ ਜਾਓ ਸਾਰੇ ਔਰ ਚੱਲ ਪੋ। ਇੱਥੇ ਬੈਠ ਕੇ ਰਾਜਨੀਤੀ ਨਹੀਂ ਹੋਣੀ, ਇੱਥੇ ਬੈਠ ਕੇ ਲੋਕਾਂ ਦਾ ਹਿੱਤ ਨਹੀਂ ਹੋਣਾ। ਇਹ ਤਾਂ ਪੰਜਾਬ ਦੇ ਪਿੰਡਾਂ 'ਚ ਜਾ ਕੇ ਸੰਘਰਸ਼ ਕਰਨਾ ਪਊ, ਉੱਥੇ ਖੜ੍ਹਨਾ ਪਊ। ਅਸੀਂ ਇਹ ਸਭ ਕਰਾਂਗੇ ਔਰ ਇਹਦੇ ਲਈ ਇਹ ਸਾਡੀ ਕਮਿਟਮੈਂਟ ਆ ਪੰਜਾਬ ਦੇ ਨਾਲ। ਹੁਣ ਆਪੋਜੀਸ਼ਨ ਦਾ ਜਿਹੜਾ ਸਹੀ ਰੋਲ ਆ ਉਹ ਸਾਨੂੰ ਕਰਨਾ ਪੈਣਾ, ਕਿਉਂਕਿ ਇਹ ਮਨਮਰਜ਼ੀਆਂ ਜਿਸ ਤਰ੍ਹਾਂ ਹੋ ਰਹੀਆਂ ਨੇ ਪੰਜਾਬ 'ਚ ਵੀ, ਜਿਸ ਤਰ੍ਹਾਂ ਇਸ ਵੇਲੇ ਗੈਂਗਸਟਰਾਂ ਦਾ ਆ ਰਿਹਾ ਆ, ਦੇਖ ਲਓ ਜਾ ਕੇ ਪਟਿਆਲੇ 'ਚ, ਤੁਸੀਂ ਤਾਂ ਉੱਥੋਂ ਆਉਂਦੇ ਹੀ ਹੋ, ਤੇ ਢਾਬਿਆਂ ਵਾਲਿਆਂ ਨੂੰ ਵੀ ਪੰਜ ਪੰਜ ਕਰੋੜ ਰੁਪਇਆ ਫਿਰੌਤੀਆਂ ਮੰਗ ਰਹੇ ਆ।
ਇਹਨਾਂ ਨੂੰ ਪੁੱਛੋ ਭਗਵੰਤ ਮਾਨ ਨੂੰ, ਇਹ ਪੰਜਾਬ ਕਿੰਨਾ ਵਧੀਆ ਹੋ ਗਿਆ। ਤੇ ਜਦੋਂ ਕਦੇ ਗੱਲ ਹੋਵੇ, ਉਹ ਭਲਾ ਮਾਨਸ ਕੀ ਕਹੂਗਾ? ਯੂਪੀ 'ਚ ਕ੍ਰਾਈਮ ਜ਼ਿਆਦਾ, ਪੰਜਾਬ 'ਚ ਘੱਟ ਆ। ਬਈ ਯੂਪੀ ਦੀ ਆਬਾਦੀ ਪੱਚੀ ਕਰੋੜ ਆ ਭਲੇ ਮਾਨਸ, ਇੱਥੇ ਪੌਣੇ ਤਿੰਨ ਕਰੋੜ ਆ, ਤੇ ਕ੍ਰਾਈਮ ਕਿਸ ਤਰ੍ਹਾਂ ਇਹਨਾਂ ਨੂੰ ਕੰਪੈਰੀਜ਼ਨ ਕਿਸ ਤਰ੍ਹਾਂ ਕਰ ਰਹੇ ਆ? ਤੇ ਇਹ ਜਿਹੜਾ ਹੈਗਾ ਪੰਜਾਬ ਇਸ ਤਰ੍ਹਾਂ ਨਹੀਂ ਚੱਲਣਾ, ਇਹ ਤੁਹਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਪੈਣਾ। ਤੇ ਅਸੀਂ ਇਸ ਸੰਘਰਸ਼ ਲਈ ਬਿਲਕੁਲ ਤਿਆਰ ਹੋ ਗਏ ਹਾਂ ਔਰ ਮਨ ਬਣਾ ਲਿਆ। ਔਰ ਇਹ ਹੁਣ ਸੰਘਰਸ਼ ਅੱਗੇ ਅੱਗੇ ਅਸੀਂ ਇੱਕ ਦਿਨ ਵੀ ਟਿਕ ਕੇ ਨਹੀਂ ਬੈਠਣਾ ਇਸ ਤੋਂ ਬਾਅਦ। ਔਰ ਪੂਰਾ ਜਿਹੜਾ ਵੀ ਗਲਤ ਕੰਮ ਕਰੇਗੀ ਪੰਜਾਬ ਸਰਕਾਰ, ਉਸ ਦਾ ਵੀ ਡਟ ਕੇ ਵਿਰੋਧ ਕਰਾਂਗੇ। ਔਰ ਜਿਹੜਾ ਇਹਨਾਂ ਨੇ ਕਾਂਗਰਸ ਵਾਲਿਆਂ ਨੇ ਜ਼ੁਲਮ ਕੀਤੇ ਆ, ਉਹ ਜ਼ੁਲਮਾਂ ਦੀ ਸਜ਼ਾ ਮੇਰਾ ਖਿਆਲ ਆ ਇਹ ਇਸ ਦੁਨੀਆ 'ਚ ਤਾਂ ਦਿੱਤੀ ਨਹੀਂ ਜਾ ਸਕਦੀ, ਉਹਦੇ 'ਚ ਪਰਮਾਤਮਾ ਵੀ ਸਾਡਾ ਸਾਥ ਦੇਊਗਾ, ਕਿਉਂਕਿ ਮੋਦੀ ਜੀ ਇਹ ਕਰ ਰਹੇ ਆ ਔਰ ਪਹਿਲੇ ਪ੍ਰਧਾਨ ਮੰਤਰੀ ਹੈ ਜਿਹੜੇ ਇਹ ਸਭ ਕਰ ਰਹੇ ਆ। ਔਰ ਸਿੱਖਾਂ ਦੇ ਲਈ ਜਿੰਨਾ ਉਹਨਾਂ ਨੇ ਕੀਤਾ, ਉਹਦੇ ਲਈ ਇਹਨਾਂ ਕੋਲੋਂ ਦੋ ਸ਼ਬਦ ਪ੍ਰਸ਼ੰਸਾ ਦੇ ਨਹੀਂ ਨਿਕਲਦੇ। ਮੈਂ ਇਹੀ ਕਹਿਣਾ ਚਾਹੁੰਦਾ ਕਿ ਇੰਨਾ ਤਾਂ ਬੰਦਾ ਕਹਿ ਦਿੰਦਾ ਨਾ ਕਿ ਆਹ ਤਾਂ ਠੀਕ ਕੰਮ ਕੀਤਾ, ਉਹ ਵੀ ਨਹੀਂ ਕਹਿੰਦੇ ਇਹ, ਉਹਦਾ ਵੀ ਵਿਰੋਧ ਹੀ ਕਰਦੇ ਰਹਿੰਦੇ ਆ। ਤੇ ਇਹ ਕਿੰਨੇ ਕੁ ਸਿੱਖ ਹਿਤੈਸ਼ੀ ਨੇ, ਕਿੰਨੇ ਖਾਲਸਾ ਦੇ ਹਿਤੈਸ਼ੀ ਨੇ, ਕਿੰਨੇ ਪੰਜਾਬੀਅਤ ਦੇ ਹਿਤੈਸ਼ੀ ਨੇ, ਕੀ ਇਹ ਪੰਜਾਬ ਦਾ ਕਰਨਾ ਚਾਹੁੰਦੇ ਨੇ ਇੱਕ ਪਰਿਵਾਰ ਨੂੰ ਬਚਾ ਕੇ? ਇਹ ਸਾਰੇ ਮਿਲੇ ਹੋਏ ਆ, ਕਿਸੇ ਨੇ ਬੇਅਦਬੀਆਂ ਦੀ ਸਜ਼ਾ ਨਹੀਂ ਦੇਣੀ, ਕਿਸੇ ਨੇ ਕੁਛ ਨਹੀਂ ਦੇਣੀ। ਮੈਂ ਅੱਜ ਤੁਹਾਡੇ ਨਾਲ ਵਾਅਦਾ ਕਰਦਾ, ਗੁਰਦੇਵ ਸਿੰਘ ਕੌਕੇ, ਸਿੱਖਾਂ ਦਾ ਪੋਪ ਕੌਣ ਹੁੰਦਾ ਜੀ? ਅਕਾਲ ਤਖਤ ਸਾਹਿਬ ਦਾ ਜਥੇਦਾਰ। ਉਹਦੇ ਟੁਕੜੇ ਟੁਕੜੇ ਕਰਤੇ, ਉਹਨਾਂ ਨੂੰ ਫਿਰ ਸਨਮਾਨਿਤ ਵੀ ਕੀਤਾ, ਉਹਨਾਂ ਨੂੰ ਪਦਵੀਆਂ ਵੀ ਦਿੱਤੀਆਂ। ਜੇ ਸਜ਼ਾ ਦੇਵਾਂਗੇ ਤਾਂ ਅਸੀਂ ਦੇਵਾਂਗੇ, ਆ ਕੇ ਭਾਰਤੀ ਜਨਤਾ ਪਾਰਟੀ ਦਊਗੀ। ਔਰ ਆਹ ਗੈਂਗਸਟਰ ਵੀ ਜੇ ਖਤਮ ਕਰਾਂਗੇ, ਜਿਸ ਤਰ੍ਹਾਂ ਯੋਗੀ ਜੀ ਨੇ ਕੀਤੇ ਨੇ, ਉਸੇ ਤਰ੍ਹਾਂ ਹੀ ਆ ਕੇ ਕਰਾਂਗੇ। ਤੇ ਇਸ ਕਰਕੇ ਮੇਰੀ ਪੰਜਾਬੀਆਂ ਨੂੰ ਵੀ ਅਪੀਲ ਆ, ਇਹ ਤੁਹਾਡੀ ਆਪਦੀ ਪਾਰਟੀ ਆ, ਤੁਸੀਂ ਸਾਥ ਦਿਓ, ਅਸੀਂ ਸੰਘਰਸ਼ ਕਰਾਂਗੇ, ਮਿਲ ਕੇ ਕਰਾਂਗੇ, ਸਾਰੇ ਇਕੱਲਾ ਨਹੀਂ ਕੋਈ ਕਰ ਸਕਦਾ, ਡੈਮੋਕ੍ਰੇਸੀ ਆ। ਇਸ ਲਈ ਇੰਨਾ ਹੀ ਮੈਂ ਕਹਿਣਾ ਸੀ। ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਟਾਈਮ ਕੱਢਿਆ, ਇਹਦੇ ਲਈ ਵੀ ਤੁਹਾਡਾ ਧੰਨਵਾਦ।
ਗਰੇਵਾਲ ਸਾਹਿਬ, ਇੱਕ ਵਾਰ ਇੱਕ ਪਾਸੇ ਤੁਸੀਂ ਸਿੱਖਾਂ ਦੇ ਮਸਲਿਆਂ ਦੀ ਫਿਕਰਮੰਦੀ ਦੀ ਗੱਲ ਕਰਦੇ ਹੋ, ਦੂਸਰੇ ਪਾਸੇ ਕੰਗਣਾ ਦੀ ਫਿਲਮ ਆਉਂਦੀ ਆ ਐਮਰਜੈਂਸੀ, ਉਹਦੇ 'ਚ ਲਗਾਤਾਰ ਇਲਜ਼ਾਮ ਲੱਗਦੇ ਨੇ ਕਿ ਸਿੱਖਾਂ ਦਾ ਜਿਹੜਾ ਕਿਰਦਾਰ ਹੈਗਾ ਉਹਨੂੰ ਖਰਾਬ ਕਰਨ ਦੀ, ਅਕਸ ਨੂੰ ਖਰਾਬ ਕਰਨ ਦੀ ਗੱਲਬਾਤ ਕੀਤੀ ਜਾ ਰਹੀ ਹੈ।
ਦੇਖੋ,
ਤੁਹਾਡੀ ਐਮਪੀ ਹੈ, ਤੁਹਾਡੇ ਹੈਗੇ ਹਾਂ।
ਗੱਲ ਸੁਣੋ, ਪਹਿਲੀ ਗੱਲ ਤਾਂ ਐਮਪੀ ਬਣਨ ਨਾਲ ਕੋਈ ਲੀਡਰ ਨਹੀਂ ਬਣ ਜਾਂਦਾ। ਹਰ ਐਮਪੀ ਲੀਡਰ ਨਹੀਂ ਹੋਇਆ ਕਰਦਾ, ਹਰ ਐਮਐਲਏ ਲੀਡਰ ਨਹੀਂ ਹੋਇਆ ਕਰਦਾ। ਵਿਚਾਰਧਾਰਾ ਨਾਲ ਵੀ ਜੁੜਨਾ ਇੱਕ ਦਿਨ 'ਚ ਨਹੀਂ ਜੁੜਿਆ ਜਾਂਦਾ। ਮੈਂ ਤਾਂ bjp 'ਚ ਪਿਛਲੇ ਪੈਂਤੀ ਸਾਲ ਤੋਂ ਵੱਧ ਸਮਾਂ ਹੋ ਗਿਆ ਕੰਮ ਕਰਦੇ ਨੂੰ। ਮੈਂ ਇੱਕਦਮ ਉਹਦਾ ਵਿਰੋਧ ਕੀਤਾ ਨਾ ਜਿੱਥੇ ਉਹਨੇ ਬੋਲਿਆ। ਕਿਸੇ ਦੀਆਂ ਫਿਲਮਾਂ ਲਈ, ਕਿਸੇ ਦੇ ਵਪਾਰ ਲਈ ਅਸੀਂ ਆਪਣੀ ਪਾਰਟੀ ਨੂੰ ਕੁਰਬਾਨ ਨਹੀਂ ਕਰਨਾ। ਉਹ ਉਹਨਾਂ ਦਾ ਆਪਣਾ ਕੰਮ ਆ, ਫਿਲਮਾਂ ਬਣਾਉਣ ਜਾਂ ਨਾ ਬਣਾਉਣ, ਸੈਂਸਰ ਬੋਰਡ ਦਾ ਕੰਮ ਆ, ਉਹ ਪਾਸ ਕਰੇ ਜਾਂ ਨਾ ਕਰੇ, ਠੀਕ ਹੈ, ਉਹਦੇ ਨਾਲ ਪਾਰਟੀ ਦਾ ਕੋਈ ਤਾਲੁਕ ਨਹੀਂ। ਪਹਿਲੀ ਤਾਂ ਇਹ ਗੱਲ ਆ। ਦੂਜੀ ਗੱਲ ਆ ਕਿ ਜਿਹੜਾ ਵੀ ਕੋਈ ਖਾਲਸਾ ਦੇ ਖਿਲਾਫ ਬੋਲੇ, ਪੰਜਾਬ ਦੇ ਖਿਲਾਫ ਬੋਲੇ, ਉੱਥੇ bjp ਦੇ ਇੱਕ ਇੱਕ ਵਰਕਰ ਜਿਹੜਾ ਉਹ ਸਟੈਂਡ ਲਊਗਾ, ਚਾਹੇ ਉਹ ਕੋਈ ਹੋਵੇ, ਆਪਣਾ ਪਰਾਇਆ ਉਹਦੇ 'ਚ ਕੋਈ ਨਹੀਂ ਹੈ।
ਠੀਕ ਹੈ। ਤੇ bjp ਜਿਹੜੀ ਆ, ਇਸ ਕਰਕੇ ਮੈਂ ਉਸੇ ਵੇਲੇ ਵਿਰੋਧ ਕੀਤਾ ਉਹਦਾ ਕਿ ਇਹ ਸਾਡੀ ਪਾਰਟੀ ਦੀ ਵਿਚਾਰਧਾਰਾ ਨਹੀਂ ਹੈ। ਜਿਹੜਾ ਪਹਿਲਾਂ ਕਿਸਾਨ ਅੰਦੋਲਨ ਸੀ, ਉਹਦੇ 'ਚ ਅਸੀਂ ਕਿਉਂ ਖੜ੍ਹੇ? ਔਰ ਉਹਦੇ 'ਚ ਮੈਂ ਅੱਜ ਤੁਹਾਨੂੰ ਇੱਕ ਵੱਡੀ ਗੱਲ ਦੱਸ ਦਿੰਦਾ ਕਿ ਜਿਹੜਾ ਕਿਸਾਨਾਂ ਦੇ ਮਸਲੇ ਸੀ, ਜਦੋਂ ਅੰਦੋਲਨ ਖਤਮ ਹੋਇਆ, ਉਹ ਉਸ ਤੋਂ ਕੋਈ ਛੇ ਮਹੀਨੇ ਪਹਿਲਾਂ ਸਾਰੀਆਂ ਮੰਗਾਂ ਮੰਨ ਰਹੇ ਸੀ। ਔਰ ਈਵਨ ਕਿਸਾਨਾਂ ਦਾ ਜੇ ਦੋ ਲੱਖ ਤੱਕ ਦਾ ਕਰਜ਼ਾ ਸਰਕਾਰੀ ਤੇ ਸਹਿਕਾਰੀ ਬੈਂਕਾਂ ਦਾ, ਉਹ ਵੀ ਖਤਮ ਹੋ ਰਿਹਾ ਸੀ, ਉਹ ਕਰਵਾਇਆ ਨਹੀਂ ਇਹਨਾਂ ਨੇ। ਇਹ ਕਿਸਾਨ ਹਿੱਤਾਂ ਲਈ ਥੋੜ੍ਹਾ ਸੀ। ਤਾਂ ਆਹ ਜਿਹੜੇ ਕਾਨੂੰਨ ਸੀ, ਖੇਤੀ ਕਾਨੂੰਨ, ਮੈਂ ਹੁਣ ਵੀ ਕਹਿਣਾ ਉਹ ਕਾਨੂੰਨ ਬਹੁਤ ਅੱਛੇ ਸੀ, ਪਰ ਅਸੀਂ ਇਹਨਾਂ ਨੂੰ ਸਮਝਾ ਨਹੀਂ ਪਾਏ ਜਾਂ ਇਹਨਾਂ ਨੇ ਸਾਡੇ ਖਿਲਾਫ ਹੀ ਇੱਕ ਮੁਹਿੰਮ ਚਲਾਉਣੀ ਸੀ। ਪ੍ਰਧਾਨ ਮੰਤਰੀ ਜੀ ਨੇ ਹੱਥ ਜੋੜ ਕੇ ਵਾਪਸ ਲੈ ਲਏ ਕਿ ਠੀਕ ਆ ਵੀ ਇਹ ਸਾਡੀ ਕਮ ਕਮੀ ਆ, ਸਾਨੂੰ ਮਾਫ ਕਰ ਦਿਓ, ਅਸੀਂ ਤੁਹਾਨੂੰ ਸਮਝਾ ਨਹੀਂ ਪਾਏ। ਪਰ ਹੁਣ ਕਿਸੇ ਦਿਨ ਇਹ ਆਊਗਾ ਕਿ ਇਹਨਾਂ ਨੇ ਸਾਨੂੰ ਕਹਿਣਾ ਕਿ ਲਾਗੂ ਕਰੋ।
ਉਹ ਇੱਕ ਅਲੱਗ ਵਿਸ਼ਾ, ਪਰ ਤੁਹਾਡੇ ਪੰਜਾਬ ਦੇ ਪ੍ਰਧਾਨ ਵੱਲੋਂ, ਸੁਨੀਲ ਜਾਖੜ ਵੱਲੋਂ, ਤੁਹਾਡੀ ਪਾਰਟੀ ਦੇ ਕਿਸੇ ਸੀਨੀਅਰ ਲੀਡਰ ਵੱਲੋਂ ਕੇਂਦਰੀ ਹਾਈ ਕਮਾਂਡ, ਜਿਹੜੇ ਤੁਹਾਡੇ bjp ਸੈਂਟਰਲ ਪ੍ਰਧਾਨ ਨੇ, ਕਦੇ ਉਹਨਾਂ ਨੂੰ ਕੋਈ ਚਿੱਠੀ ਨਹੀਂ ਲਿਖੀ ਕੰਗਣਾ ਦੇ ਮਸਲੇ ਦੇ ਉੱਤੇ ਕੋਈ ਕਾਰਵਾਈ ਕਰੋ?
ਅਰੇ ਭਾਈ ਵੇ ਇਹ ਸੁਣ ਲਓ, ਸੁਣ ਲਓ, ਉਹ ਸੁਣ ਲਓ ਭਾਈ, ਸੁਣ ਲਓ।
ਗੱਲੀ ਬਾਤੀ ਮੀਡੀਆ ਬਿਆਨਾਂ ਦੀ ਅਲੱਗ ਹੈ, ਔਨ ਰਿਕਾਰਡ ਕੋਈ।
ਮੇਰੀ ਨੱਡਾ ਜੀ ਨਾਲ ਗੱਲ ਹੋਈ, ਮੈਂ ਬੋਲਿਆ ਡਟ ਕੇ, ਤੇ ਮੈਂ ਕੋਈ ਸੀਨੀਅਰ ਲੀਡਰ ਨਹੀਂ bjp ਦਾ।
ਮੈਂ ਕਹਿ ਰਿਹਾ ਕਿ ਤੁਸੀਂ ਕੋਈ ਚਿੱਠੀ ਲਿਖੀ
ਗਰੇਵਾਲ ਜੀ, ਸਾਹਮਣੇ ਦੇਖ ਕੇ,
ਹਾਂ,
ਪਾਰਟੀ ਪ੍ਰਧਾਨ ਨੇ ਜਾਂ ਕਿਸੇ ਕੋਈ ਚਿੱਠੀ ਲਿਖੀ ਕੋਈ ਕਿ ਵੀ ਤੁਸੀਂ ਕਾਰਵਾਈ ਕਰੋ, ਕਿਉਂਕਿ ਮਸਲਾ ਤਾਂ ਬੜਾ ਸੰਗੀਨ ਆ।
ਸਾਹਮਣੇ ਦੇਖ ਕੇ।
ਅਰੇ ਫੋਨ ਤੇ ਹੀ ਕਹਿਤਾ, ਇੰਨਾ ਜ਼ਬਰਦਸਤ ਕਹਿਤਾ, ਜੇ ਮੈਂ ਗਲਤ ਕਹਿੰਦਾ ਤਾਂ ਮੈਨੂੰ ਪਾਰਟੀ ਚੋਂ ਕੱਢਿਆ ਜਾਣਾ ਸੀ।
ਉਹ ਤੁਹਾਡਾ ਰਿਕਾਰਡ
ਠੀਕ ਹੈ ਨਾ ਗੱਲ?
ਲਿਖ ਕੇ ਦੇ। ਨਹੀਂ, ਫਿਰ ਉਹ ਪੰਜਾਬ ਦਾ ਇਸ਼ੂ ਤਾਂ ਪੰਜਾਬ ਦਾ ਨਾ। ਜੇ ਪੰਜਾਬ ਦਾ ਇਸ਼ੂ ਤੁਸੀਂ ਪੰਜਾਬ 'ਚ ਪੋਲਿਟਿਕਸ ਕਰਨੀ ਆ ਤਾਂ ਤੁਸੀਂ ਲਿਖ ਲਿਖ ਕੇ ਵੀ ਦੇ ਸਕਦੇ ਸੀਗੇ ਤੁਸੀਂ।
ਨਹੀਂ, ਮੈਂ ਪੰਜਾਬ bjp ਤੋਂ ਅਲੱਗ ਆ ਕੋਈ? ਹੈਂ,
ਜੇ ਤੁਸੀਂ ਵਿਰੋਧ ਕਰਦੇ, ਤੁਸੀਂ ਲਿਖ ਕੇ ਦੇ ਦਿੰਦੇ ਉਹਨਾਂ ਨੂੰ
ਲਿਖ ਕੇ ਕੀ ਦੇਣਾ ਉਹਦੇ ਚ? ਕਹਿਤਾ ਉਹਨੂੰ, ਲੈਟਰ ਇਸ਼ੂ ਹੋ ਗਿਆ, ਹੋਰ ਕੀ ਹੋਣਾ ਸੀ?
ਜੋ ਤੁਸੀਂ ਕਿਹਾ ਉਹ।
ਇਹ ਤਾਂ ਇਹ ਸਵਾਲ ਚ ਦਮ ਨਹੀਂ ਹੈ।
ਨਹੀਂ, ਐ ਨਾ ਕਰੋ।
ਗਰੇਵਾਲ ਸਾਹਿਬ, ਜਗਦੀਸ਼ ਟਾਈਟਲਰ ਦੀ ਤੁਸੀਂ ਗੱਲ ਕਰ ਰਹੇ ਹੋ, ਜਗਦੀਸ਼ ਟਾਈਟਲਰ ਦੇ ਉੱਤੇ ਸਵਾਲ ਹੈ।
ਗਰੇਵਾਲ ਸਾਹਿਬ, ਸੁਨੀਲ ਜਾਖੜ ਵੱਲੋਂ ਇੱਕ ਵੀ ਬਿਆਨ ਕੰਗਣਾ ਦੇ ਮਾਮਲੇ 'ਚ ਨਾ ਆਉਣਾ।
ਅਰੇ ਬਈ, ਉਹਨਾਂ ਨੇ ਵੀ ਕਿਹਾ, ਕੱਲ੍ਹ ਹੀ ਮੈਂ ਟੀਵੀ ਤੇ ਦੇਖ ਰਿਹਾ ਸੀ, ਨੀਚੇ ਪੱਟੀ ਤੁਹਾਡੇ ਨਿਊਜ਼ ਅਠਾਰਾਂ ਤੇ ਦੇਖੀ ਆ ਮੈਂ।
ਜਗਦੀਸ਼ ਟਾਈਟਲਰ ਦੇ ਮਾਮਲੇ ਦੇ ਵਿੱਚ ਤੁਸੀਂ ਕਿਹਾ ਕਿ ਉਹ ਉਹਨਾਂ ਨੂੰ ਜਿਹੜੇ ਹੁਣ ਜਿਹੜੇ ਦੋਸ਼ ਉਹਨਾਂ ਤੇ ਆਇਦ ਹੋਏ ਨੇ, ਪਰ ਕੈਪਟਨ ਅਮਰਿੰਦਰ ਸਿੰਘ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨੂੰ ਕਲੀਨ ਚਿੱਟ ਦਿੰਦਾ ਦਿੰਦੇ ਰਹੇ ਨੇ।
ਉਹਨਾਂ ਨੂੰ ਪੁੱਛੋ ਨਾ ਜਾ ਕੇ।
ਨਹੀਂ, ਉਹ ਤੁਹਾਡੀ ਪਾਰਟੀ 'ਚ ਨੇ ਨਾ। ਉਹ ਕਹਿੰਦੇ ਕਿ ਉਹਨਾਂ ਦੀ ਕੋਈ ਇਨਵੋਲਵਮੈਂਟ ਨਹੀਂ ਹੈ।
ਪਾਰਟੀ 'ਚ ਹੋਣ ਦਾ ਮਤਲਬ ਐਂ ਤਾਂ ਕੰਗਣਾ ਵੀ ਮੇਰੀ ਪਾਰਟੀ 'ਚ ਆ। ਹੈਂ, ਮੈਂ ਕੋਈ ਜਿਹੜਾ ਗਲਤ ਗੱਲ ਕਰੂਗਾ ਉਹਦੇ ਨਾਲ ਸਹਿਮਤ ਨਹੀਂ ਹੈਗਾ, ਮੈਂ ਹੁਣ ਕਹਿ ਕੇ ਤਾਂ ਹਟਿਆ। ਠੀਕ ਹੈ ਨਾ ਗੱਲ? ਆ ਬਿੱਟੂ ਵੀ ਗਾਲਾਂ ਕੱਢਦਾ ਸੀ, ਮੈਂ ਥੋੜ੍ਹਾ ਸਹਿਮਤ ਹਾਂ ਕਿਸੇ ਨਾਲ। ਠੀਕ ਹੈ,
ਉਹ ਤਾਂ ਮੰਤਰੀ ਬਣ ਗਏ, ਮੰਤਰੀ ਬਣ ਗਏ।
ਉਹ ਤਾਂ ਚਾਹੇ ਪ੍ਰਧਾਨ ਮੰਤਰੀ ਵੀ ਬਣਾ ਦੇਣ ਯਾਰ, ਉਹਦੀ ਗੱਲ ਨਹੀਂ ਹੈ। ਅਸੀਂ ਜਿਹੜੇ ਵਿਚਾਰਧਾਰਾ ਨਾਲ ਜੁੜੇ ਹੋਏ ਬੰਦੇ ਆ ਨਾ, ਅਸੀਂ ਨਹੀਂ ਕਿਸੇ ਨੂੰ ਮੰਨਦੇ ਹੁੰਦੇ ਇੱਦਾਂ। ਅਸੀਂ ਸਿਰਫ
ਗਰੇਵਾਲ ਸਾਹਿਬ, ਜਦੋਂ ਸੁਖਬੀਰ ਬਾਦਲ ਪੇਸ਼ ਹੋਏ, ਇੱਕ ਦਿਨ ਪਹਿਲਾਂ ਵਰਕਿੰਗ ਪ੍ਰੈਜ਼ੀਡੈਂਟ ਲਗਾ ਦੇਣਾ, ਉਸ ਤੋਂ ਬਾਅਦ ਅਗਲੇ ਦਿਨ ਜਾ ਕੇ ਪੇਸ਼ ਹੋਣਾ, ਕਿਵੇਂ ਦੇਖਦੇ ਹੋ ਉਸ ਪ੍ਰਕਿਰਿਆ ਨੂੰ ਵੀ ਇੱਕ ਦਿਨ ਪਹਿਲਾਂ ਹੀ ਵਰਕਿੰਗ ਪ੍ਰੈਜ਼ੀਡੈਂਟ ਲਾਤਾ, ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਪੇਸ਼ ਹੋ ਗਏ ਜਾ ਕੇ?
ਇਹ ਤਾਂ ਦੇਖੋ ਲੀਪਾ ਪੋਤੀ ਹੋ ਰਹੀ ਆ। ਇਹ ਕੋਈ ਇਹਦੇ ਨਾਲ ਨਾ ਸਿੱਖਾਂ ਦਾ ਭਲਾ ਹੋਣਾ, ਨਾ ਪੰਜਾਬ ਦਾ ਭਲਾ ਹੋਣਾ, ਨਾ ਪੰਜਾਬੀਆਂ ਦਾ ਭਲਾ ਹੋਣਾ। ਇੱਕ ਉਹਨਾਂ ਨੂੰ ਬਚਾਉਣ ਦੀ ਗੱਲ ਆ ਅਤੇ ਆਪਣਾ ਅਕਸ ਬਚਾਉਣ ਦੀ ਗੱਲ ਆ। ਅਕਸ ਕਿਤੇ ਇੱਦਾਂ ਬਚਿਆ ਕਰਦੇ ਨੇ? ਅਕਸ ਤਾਂ ਤਿਆਗ ਤਪੱਸਿਆ ਨਾਲ ਬਚਦੇ ਆ। ਸੰਤ ਬਾਬਾ ਹਰਚੰਦ ਸਿੰਘ ਲੌਂਗੋਵਾਲ, ਮੈਂ ਛੋਟਾ ਜਿਹਾ ਸੀ ਉਹਨਾਂ ਨੂੰ ਦੇਖਦਾ ਰਿਹਾ, ਠੀਕ ਹੈ, ਉਹ ਤਿਆਗ ਤਪੱਸਿਆ ਦੀ ਮੂਰਤ ਸੀ। ਸੰਤ ਬਾਬਾ ਫਤਿਹ ਸਿੰਘ, ਸੰਤ ਬਾਬਾ ਚੰਨਣ ਸਿੰਘ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੁੰਦੇ, ਉਹਨਾਂ ਨੂੰ ਕਦੇ ਜੇ ਮਿਲੇ ਹੋਵੋਗੇ ਤਾਂ ਤੁਹਾਨੂੰ ਲੱਗੇਗਾ।
ਜੀ।
ਅੱਜ ਕੋਈ ਅਕਾਲੀ ਦਲ ਹੈ ਇਹ? ਮੈਂ ਤਾਂ ਹਮੇਸ਼ਾ ਕਹਿਣਾ ਹੀ ਹੁੰਦਾ, ਇਹ ਅਕਾਲੀ ਦਲ ਵਾਲੀ ਗੱਲ ਹੀ ਨਹੀਂ ਹੈ।
ਇੱਕ ਕਿਸਾਨ ਆ ਰਹੇ ਨੇ ਜੀ ਅੱਜ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਲਾਉਣ ਵਾਸਤੇ ਚਾਰ ਪੰਜ ਦਿਨ ਵਾਸਤੇ।
ਹਾਂ, ਸ਼ੁਕਰ ਆ ਜੇ ਉਹਨਾਂ ਨੇ ਪਹਿਲੇ ਪਹਿਲੀ ਵਾਰ ਸਹੀ ਗੱਲ ਕੀਤੀ ਆ, ਨਹੀਂ ਤਾਂ ਕੇਂਦਰ ਨੂੰ ਹੀ ਗਾਲਾਂ ਕੱਢਦੇ ਆ। ਗੱਲ ਪੰਜਾਬ ਦੀ ਹੁੰਦੀ ਆ, ਬਹੁਤ ਸਵਾਗਤ ਆ ਉਹਨਾਂ ਦਾ।
ਜਿਸ ਤਰੀਕੇ ਨਾਲ ਇਲੈਕਸ਼ਨਸ ਆ ਰਹੀਆਂ ਨੇ ਗਰੇਵਾਲ ਸਾਹਿਬ, ਜੋ ਇਲੈਕਸ਼ਨਸ ਆ ਰਹੀਆਂ ਨੇ ਹੁਣ ਲਗਾਤਾਰ, ਜਿਹੜੇ ਗਰਮ ਖਿਆਲੀ ਨੇ ਉਹਨਾਂ ਦੇ ਜਿਹੜੇ ਅੱਗੋਂ ਖੜੇ ਹੋ ਰਹੇ ਨੇ ਬੱਚੇ, ਜਿਵੇਂ ਹੁਣ ਬਹਿਬਲ ਕਲਾਂ ਜਿਹੜੇ ਸ਼ਹੀਦ ਹੋਏ, ਉਹਦਾ ਉਹਨਾਂ ਦਾ ਮੁੰਡਾ ਸੁਖਰਾਜ ਸਿੰਘ ਕਹਿੰਦਾ ਮੈਂ ਗਿੱਦੜਬਾਹੇ ਤੋਂ ਚੋਣ ਲੜਨੀ ਹੈ ਜਿਮਨੀ ਚੋਣ।
ਹਾਂ,
ਸੋ ਉਹਨੂੰ ਕਿਵੇਂ ਦੇਖਦੇ ਹੋ ਵੀ ਪਾਰਟੀਆਂ ਜਿਹੜੀਆਂ ਹੈਗੀਆਂ ਨਿਗਾਰ ਵੱਲ ਜਾ ਰਹੀਆਂ, ਸੋ ਇੰਡੀਪੈਂਡੈਂਟ ਕੈਂਡੀਡੇਟ ਦੇ ਉੱਪਰ ਨੂੰ ਉੱਠ ਰਹੇ ਆ?
ਉਹ ਸਾਡੀ ਕਿਤੇ ਨਾ ਕਿਤੇ ਜਿਹੜੀ ਸੋਚ ਆ ਨਾ ਡੈਮੋਕ੍ਰੇਸੀ ਦੇ ਲਈ, ਉਹ ਪੂਰੀ ਸਹੀ ਨਹੀਂ ਔਰ ਲੀਡਰਾਂ ਦਾ ਕਿਰਦਾਰ ਵੀ ਸਹੀ ਨਹੀਂ, ਇਸ ਕਰਕੇ ਹੋ ਰਿਹਾ।
ਬਿਲਕੁਲ ਸਹੀ ਹੈ।
ਇਹ ਦੋ ਕਾਰਨ ਨੇ ਔਰ ਇਹ ਬੜੀ ਮੰਦਭਾਗੀ ਗੱਲ ਆ। ਪੰਜਾਬ ਦੇ ਲੋਕ ਬਹੁਤ ਸੂਝਵਾਨ ਹੁੰਦੇ ਆ, ਪਰ ਇਹ ਜਿਹੜਾ ਅੰਮ੍ਰਿਤਪਾਲ ਦਾ ਔਰ ਸਰਬਜੀਤ ਦਾ ਜਿੱਤਣਾ ਸੀ, ਇਹ ਡਿਊ ਟੂ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੀਆਂ ਗਲਤੀਆਂ ਅਤੇ ਉਹਨਾਂ ਦੀਆਂ ਕਮੀਆਂ, ਉਹਨਾਂ ਦੀ ਆਪਣੀ ਜਿਹੜੀ ਸਮਰਪਣ ਹੁੰਦਾ ਨਾ ਕੌਮ ਦੇ ਲਈ, ਧਰਮ ਦੇ ਲਈ, ਉਹ ਨਹੀਂ ਹੈ। ਪਹਿਲਾਂ ਇਹ ਹੁੰਦਾ ਸੀ ਅਕਾਲੀ ਦਲ 'ਚ, ਹੁਣ ਨਹੀਂ ਹੈ। ਇਸੇ ਲਈ ਮੈਂ ਸਮਝਦਾ ਇਹ ਬਹੁਤ ਮੰਦ ਅਕਾਲੀ ਦਲ ਪੰਥਕ ਪੰਥ ਦੀ ਨੁਮਾਇੰਦਾ ਜਮਾਤ ਆ। ਮੈਂ ਅੱਜ ਵੀ ਇੱਥੇ ਬੈਠ ਕੇ ਕਹਿਣਾ ਕਿ ਅਕਾਲੀ ਦਲ ਦਾ ਇਸ ਤਰ੍ਹਾਂ ਖਤਮ ਹੋਣਾ, ਨਿਘਾਰ ਦੀ ਤਰਫ ਜਾਣਾ ਇੱਕ ਬੜੀ ਮੰਦਭਾਗੀ ਗੱਲ ਆ। ਇਹ ਸੋਚ ਠੀਕ ਨਹੀਂ ਹੈ ਅਤੇ ਜਿਹੜੇ ਪੰਜਾਬ ਨੂੰ ਸਮਝਦੇ ਆ ਉਹ ਸਾਰੇ ਹੀ ਇਹ ਗੱਲ ਕਹਿਣਗੇ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਅਤੇ ਮੈਂ ਹੁਣ ਇਹਦੇ ਬਹੁਤ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਮੈਂ ਤਾਂ ਆਪਣੀ ਪਾਰਟੀ ਦੀ ਗੱਲ ਕਰਨੀ ਹੈ ਅਤੇ ਮੈਂ ਉਹਨਾਂ ਦੀ ਗੱਲ ਕਰਨ ਲੱਗ ਜਾਈਏ। ਹਾਂ, ਸੁਖਬੀਰ ਬਾਦਲ ਜਾ ਕੇ ਕਹਿ ਦੇਵੇ ਕਿ ਸਾਡੀ ਵੀ ਪਾਰਟੀ ਚਲਾ ਦਿਓ, ਚਲਾ ਦਿਆਂਗੇ, ਵਧੀਆ ਚੱਲੂ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਗਰੇਵਾਲ ਜੀ, ਸੁਖਬੀਰ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ ਕਿਉਂਕਿ ਕੁਝ ਲੀਡਰ, ਕੁਝ ਪਾਰਟੀਆਂ ਮੰਗ ਕਰ ਰਹੀਆਂ, ਔਰ ਜੋ ਤਨਖਾਹੀਆ ਉਹਨਾਂ ਨੂੰ ਲਗਾਇਆ ਗਿਆ ਹੈ, ਉਸ ਨਾਲ ਪ੍ਰਕਾਸ਼ ਸਿੰਘ ਬਾਦਲ ਵੀ ਕਿਉਂਕਿ ਇੰਪਲੀਕੇਟ ਇੰਪਲੀਕੇਟ ਹੁੰਦੇ ਨੇ, ਕਿਉਂਕਿ ਉਸ ਵੇਲੇ ਸੀਐਮ ਉਹ ਸੀਗੇ, ਤੇ ਇਸ ਚੀਜ਼ ਨੂੰ ਕਿਵੇਂ?
ਉਹ ਸਾਡੇ ਲਈ ਤਾਂ ਇਹ ਦੇਖੋ ਸੁਖਬੀਰ ਬਾਦਲ ਦੀ ਸੋਚ ਠੀਕ ਨਹੀਂ ਹੈ, ਸਾਡੇ ਲਈ ਤਾਂ ਇਹ ਵਰਦਾਨ ਹੈ ਜੇ ਇੱਦਾਂ ਦਾ ਕੰਮ ਉਹਦੇ ਨਾਲ ਹੋ ਰਿਹਾ, ਠੀਕ ਹੈ। ਨਹੀਂ ਤਾਂ ਸਾਨੂੰ ਹੀ ਨੁਕਸਾਨ ਕਰਦਾ ਨਾ ਬਿਨਾਂ ਹੀ ਗੱਲਬਾਤ ਤੋਂ। ਨਾਗਪੁਰ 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 ਕੀ ਆ ਨਾਗਪੁਰ? ਉਹਨਾਂ ਨੇ ਕੀ ਕਰਾਉਣਾ ਇਹਦੇ ਕੋਲੋਂ?
ਉਹ ਦੁਨੀਆ ਦਾ ਸਭ ਤੋਂ ਬੜਾ ਸਮਾਜਿਕ ਸੰਗਠਨ ਆ। ਐਵੇਂ ਝੂਠ ਬੋਲੀ ਜਾਓ ਪਬਲਿਕ 'ਚ ਆ ਕੇ। ਹੁਣ ਸਾਡੀ ਪਾਰਟੀ ਦੀ ਕੋਈ ਦਿੱਕਤ ਆ ਜੇ, ਅਸੀਂ ਇਹ ਕਹਿਣ ਲੱਗ ਜਾਈਏ ਵੀ ਇਹ ਤਾਂ ਜਿਸ ਤਰ੍ਹਾਂ ਕੰਗਣਾ ਹੀ ਬੋਲ ਰਹੀ ਸੀ, ਤੇ ਮੈਂ ਆ ਕੇ ਕਹਿਣ ਲੱਗ ਜਾਂ ਇਹ ਤਾਂ ਕਾਂਗਰਸ ਨੇ ਬੁਲਵਾਤਾ, ਕਿੰਨੀ ਨਲਾਇਕੀ ਵਾਲੀਆਂ ਗੱਲਾਂ ਨੇ। ਅਸੀਂ ਉਹਨਾਂ ਦੀ ਪਾਰਟੀ ਨੂੰ ਤੋੜ ਰਹੇ ਹਾਂ। ਅਸੀਂ ਕੀ ਕਰਾਉਣਾ ਉਸ ਪਾਰਟੀ ਤੋਂ? ਅਸੀਂ ਤਾਂ ਆਪਦੀ ਖੜ੍ਹੀ ਕਰਾਂਗੇ, ਕਰ ਰਹੇ ਹਾਂ, ਔਰ ਪੰਜਾਬੀ ਸਾਨੂੰ ਸਵੀਕਾਰ ਵੀ ਕਰਨਗੇ, ਕਿਉਂਕਿ ਹੁਣ ਸਾਰੇ ਦੇਖ ਲਏ, ਸਾਡਾ ਹੀ ਕੰਮ ਰਹਿ ਗਿਆ ਪੰਜਾਬ 'ਚ।
ਠੀਕ।